ਆਪ ਜੀ ਦਾ ਹਾਰਦਿਕ ਸਵਾਗਤ ਆ ਚੈਨਲ Nagra Rishte Junction ਤੇ। ਸਾਰੇ ਭੈਣ ਭਰਾਵਾਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਐਡ ਫ੍ਰੀ ਆਫ ਕਾਸਟ ਪਾਈ ਜਾਂਦੀ ਹੈ ਜੀ। ਹਰ ਮੰਗਲਵਾਰ ਤੇ ਹਰ ਸ਼ਨੀਚਰਵਾਰ ਸ਼ਾਮ ਸੱਤ ਵਜੇ ਸਾਡੇ ਚੈਨਲ ਤੇ ਐਡ ਆਉਂਦੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਵਿਰਕ ਗੋਤ, ਪਟਿਆਲਾ ਏਰੀਆ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਖੇਤੀਬਾੜੀ ਕਰਦੇ ਨੇ, ਭਰਾ ਯੂਕੇ, ਸੱਤ ਏਕੜ ਪ੍ਰਾਪਰਟੀ ਆ। ਘਰੇਲੂ ਲੜਕੀ ਦੀ ਜ਼ਰੂਰਤ ਹੈ ਜੀ, ਦਸ ਪਲੱਸ ਟੂ ਜਾਂ ਗ੍ਰੈਜੂਏਟ ਹੋਵੇ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਇਹ ਤੇ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈਗਾ ਜੀ ਲੜਕੀ ਦਾ। ਹਿੰਦੂ ਸਾਹਨੀ ਲੜਕੀ, ਬਿਹਾਰ ਪਟਨਾ, ਪਰੰਤੂ ਹੁਣ ਬੰਗਾ ਜਲੰਧਰ ਵਿਖੇ ਇਹ ਰਹਿ ਰਹੇ ਨੇ, ਬੰਗਾ ਸ਼ਹਿਰ 'ਚ। ਉੱਨੀ ਸੌ ਉਣਾਨਵੇਂ ਡੇਟ ਆਫ ਬਰਥ, ਪੰਜ ਫੁੱਟ ਤਿੰਨ ਇੰਚ ਕੱਦ, ਅੱਠਵੀਂ ਪਾਸ, ਸੈਲੂਨ ਦਾ ਕੰਮ ਚਲਾਉਂਦੇ ਨੇ, ਪੰਜਾਹ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਆਮਦਨ ਇਹਨਾਂ ਦੀ। ਲੜਕੀ ਦਾ ਤਲਾਕ, ਲੜਕੀ ਤਲਾਕਸ਼ੁਦਾ, ਦੋ ਬੱਚੇ ਨੇ। ਲੜਕੀ ਵੈਸ਼ਨੂੰ ਆ, ਮਾਤਾ ਦੇਵੀ ਦੀ ਪੂਜਾ ਕਰਦੀ ਆ। ਲੜਕੇ ਦਾ ਘਰ-ਬਾਰ ਆਪਣਾ ਹੋਵੇ, ਕੰਮਕਾਰ ਕਰਨ ਵਾਲਾ ਹੋਵੇ, ਲੜਕਾ ਪੰਜਾਬ ਜਾਂ ਬਿਹਾਰ ਤੋਂ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੋਨੂ, ਹਿੰਦੂ ਲੜਕਾ, ਸੁਨਿਆਰ ਕਾਸਟ, ਵੇਰਕਾ ਅੰਮ੍ਰਿਤਸਰ ਸਾਹਿਬ ਤੋਂ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਦਰਾਂ ਹਜ਼ਾਰ ਰੁਪਈਏ ਪਰ ਮੰਥ ਇਹਨਾਂ ਦੀ ਇਨਕਮ ਹੈ ਜੀ, ਦਸਵੀਂ ਪਾਸ ਨੇ। ਲੜਕੀ ਕੁਆਰੀ ਜਾਂ ਤਲਾਕਸ਼ੁਦਾ ਹੋਵੇ, ਬੱਚਾ ਨਾ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਹੈ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਬਿਜਨੌਰ ਯੂਪੀ ਤੋਂ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ ਆ ਬੇਟੇ ਦਾ, ਦਸ ਪਲੱਸ ਟੂ ਸੀ ਬੀ ਐਸ ਈ ਤੋਂ ਕੀਤੀ ਹੋਈ ਇਹਨਾਂ ਦੀ। ਆਰਮੀ ਵਿੱਚ ਸਰਵਿਸ ਕਰਦੇ ਨੇ, ਅੱਠ ਸਾਲ ਇਹਨਾਂ ਦੀ ਸਰਵਿਸ ਹੋ ਗਈ। ਪੰਤਾਲੀ ਹਜ਼ਾਰ ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ, ਚਾਰ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need educated and beautiful girl, has height five foot five inch, diploma, graduate, nursing ਵਗੈਰਾ ਇਸ ਲੈਵਲ ਦੀ ਇਹਨਾਂ ਦੀ ਲੜਕੀ ਦੀ ਕੁਆਲੀਫਿਕੇਸ਼ਨ ਚਾਹੀਦੀ ਹੈ ਜੀ। ਇਹ ਕਾਕਾ ਜੀ ਮਿਲਟਰੀ ਦੇ ਵਿੱਚ ਨੇ, ਅੱਠ ਸਾਲ ਦੀ ਇਹਨਾਂ ਦੀ ਸਰਵਿਸ ਹੋ ਗਈ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ।
ਨਾਮ ਸਿੰਘ, ਜੱਟ ਸਿੱਖ ਲੜਕਾ, ਕਲੇਰ, ਫਤਿਹਗੜ੍ਹ ਸਾਹਿਬ, ਉੱਨੀ ਸੌ ਚੁਰਾਨਵੇਂ date of birth, property dealer ਦਾ ਕੰਮ ਕਰਦੇ ਨੇ ਜੀ। ਦਸ ਕਿੱਲੇ ਜ਼ਮੀਨ ਆ, ਦੋ ਭਰਾ ਨੇ, ਇੱਕ ਭਰਾ ਇਹਨਾਂ ਦਾ ਯੂ ਐਸ ਏ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਇਟਲੀ ਤੋਂ। ਨਾਮ ਸਿੰਘ, ਜੱਟ ਸਿੱਖ ਲੜਕਾ, ਮੋਹਾਲੀ ਏਰੀਆ, ਤੀਹ ਸਾਲ ਉਮਰ, ਪੰਜ ਫੁੱਟ ਨੌਂ ਇੰਚ ਕੱਦ, Diploma in industrial machine in Italy, Italy citizen, Italy ਦੇ ਸਿਟੀਜ਼ਨ ਨੇ ਜੀ। ਆਪਣਾ ਕਾਰੋਬਾਰ ਹੈ ਇਟਲੀ ਵਿਖੇ ਇਹਨਾਂ ਦਾ। ਇਟਲੀ ਦੀ ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਇਹ ਇਹਨਾਂ ਦੀ ਇੱਛਾ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਸਿੱਧੂ ਗੋਤ, ਬਠਿੰਡਾ ਏਰੀਆ, ਛੇ ਫੁੱਟ ਕੱਦ ਆ ਲੜਕੇ ਦਾ, ਪੀ ਐਚ ਡੀ ਨੇ ਐਗਰੀਕਲਚਰ ਦੇ ਵਿੱਚ, ਇਹ ਗੌਰਮੈਂਟ ਜੌਬ ਕਰਦੇ ਨੇ ਜੀ। ਅਸਿਸਟੈਂਟ ਪ੍ਰੋਫੈਸਰ ਲੱਗੇ ਨੇ ਕੇ ਵੀ ਕੇ ਪਟਿਆਲਾ ਵਿਖੇ, ਸਰਕਾਰੀ ਜੌਬ ਕਰਦੇ ਨੇ ਜੀ ਇਹ। ਬਠਿੰਡਾ ਏਰੀਆ, ਪਟਿਆਲਾ ਵਿਖੇ ਇਹ ਸਰਵਿਸ ਕਰਦੇ ਨੇ ਕੇ ਵੀ ਕੇ ਵਿੱਚ। ਪ੍ਰਾਪਰਟੀ ਨੌਂ ਏਕੜ। ਲੜਕੀ ਕਿਹੋ ਜਿਹੀ ਚਾਹੀਦੀ ਆ? ਲੜਕੀ ਬਰਾਬਰ ਦੀ ਯੋਗਤਾ ਅਤੇ ਵਧੀਆ ਜੱਟ ਸਿੱਖ ਪਰਿਵਾਰ ਦੀ ਹੋਵੇ, same qualification girl, reputed family। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਯਾਦਵਿੰਦਰ ਸਿੰਘ ਬਾਵਾ, ਮੋਗਾ ਏਰੀਆ, ਉੱਨੀ ਨੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਦਸਵੀਂ ਪਾਸ ਨੇ, ਤਲਾਕਸ਼ੁਦਾ ਨੇ। ਤਿੰਨ ਭੈਣ ਭਰਾ ਨੇ, ਭੈਣ ਵਿਆਹੇ ਹੋਏ ਨੇ, ਭਰਾ ਇਹਨਾਂ ਦਾ ਦੁਬਈ ਵਿੱਚ ਆ। ਇਹ ਲੜਕਾ ਵੀ ਦੁਬਈ ਤੋਂ ਆਇਆ ਹੋਇਆ, ਫੇਰ ਦੁਬਈ ਜਾਣਾ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜੋਤੀ ਬੰਧਨ ਨਹੀਂ ਤੇ ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਲੜ- ਅ, ਅਗਲਾ ਰਿਸ਼ਤਾ ਇਹਨਾਂ ਦੇ ਭਰਾ ਨੇ ਰਾਜਵਿੰਦਰ ਸਿੰਘ ਬਾਜਵਾ, ਰਾਜਵਿੰਦਰ ਸਿੰਘ ਬਾਵਾ, ਮੋਗਾ ਏਰੀਆ, ਤੇਈ ਛੇ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ, ਦਸਵੀਂ ਪਾਸ ਨੇ, ਕਾਰਪੈਂਟਰ ਦਾ ਕੰਮ ਕਰ ਰਹੇ ਨੇ। ਇਹ ਲੜਕਾ ਦੁਬਈ ਵਿੱਚ ਕੰਮ ਕਰਦਾ ਜੀ। ਪਿਤਾ ਜੀ ਸੁਰਗਵਾਸ ਹੋ ਚੁੱਕੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਕੋਈ ਜਾਤੀ ਬੰਧਨ ਨਹੀਂ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਵੈਸ਼ਨੂੰ, ਇਹ ਪੱਗ ਬੰਨ੍ਹਦੇ ਨੇ ਜੀ, ਮੋਰਿੰਡਾ, ਰੋਪੜ ਤੋਂ, ਉੱਨੀ ਸੌ ਚੁਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ, ਬੀਏ ਕੀਤੀ ਹੋਈ ਆ ਅਤੇ ਕੰਪਿਊਟਰ ਕੋਰਸ ਕੀਤਾ ਹੈ, ਖੇਤੀਬਾੜੀ ਕਰਦੇ ਨੇ। ਭਰਾ ਇਹਨਾਂ ਦੇ ਸਰਕਾਰੀ ਜੋਬ ਕਰਦੇ ਨੇ। ਅੱਠ ਕਿੱਲੇ ਵਾਹੀਯੋਗ ਜ਼ਮੀਨ ਆ ਅਤੇ ਕੁਝ ਸ਼ਹਿਰੀ ਪ੍ਰਾਪਰਟੀ ਆ। ਪਿਤਾ ਜੀ ਇਹਨਾਂ ਦੇ ਗੌਰਮੈਂਟ ਸਰਵਿਸ ਤੋਂ ਰਿਟਾਇਰ ਨੇ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਹੈ। ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਵਾਲੇ ਸੰਪਰਕ ਕਰਨ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਖਰੜ ਮੋਹਾਲੀ ਤੋਂ, ਚਾਰ ਬਾਨਵੇਂ ਡੇਟ ਆਫ ਬਰਥ, ਪੰਜ ਫੁੱਟ ਨੌ ਇੰਚ ਕੱਦ, ਬੀਏ ਵਿਦ ਮੈਥ ਇਹਨਾਂ ਦੀ ਕੁਆਲੀਫਿਕੇਸ਼ਨ ਆ। ਪ੍ਰਾਈਵੇਟ ਜੌਬ ਕਿਸੇ ਲਿਮਟਿਡ ਕੰਪਨੀ ਦੇ ਵਿੱਚ ਇਹ ਕਰਦੇ ਨੇ ਜੀ। ਸਾਢੇ ਤਿੰਨ ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਕਹਿੰਦੇ ਇੱਕ ਕਿੱਲੇ ਦਾ ਰੇਟ ਛੇ ਕਰੋੜ ਆ। ਪੜ੍ਹੀ ਲਿਖੀ ਘਰੇਲੂ ਲੜਕੀ ਦੀ ਜ਼ਰੂਰਤ ਆ। ਐਨ ਆਰ ਆਈ ਵੀਰ ਕੰਟੈਕਟ ਨਾ ਕਰਨ। ਇਹਨਾਂ ਦਾ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ, ਸੰਪਰਕ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਲੜਕੀ ਆ ਇਟਲੀ ਤੋਂ, ਨਾਮ ਕੌਰ, ਜੱਟ ਸਿੱਖ ਲੜਕੀ, ਫਤਿਹਗੜ੍ਹ ਸਾਹਿਬ, ਉੱਨੀ ਸੌ ਤਰਾਨਵੇਂ ਡੇਟ ਆਫ ਬਰਥ, ਪੰਜ ਫੁੱਟ ਛੇ ਇੰਚ ਕੱਦ ਆ ਬੇਟੀ ਦਾ, ਦਸ ਪਲੱਸ ਟੂ ਕੁਆਲੀਫਿਕੇਸ਼ਨ ਆ, ਸੌ ਟਾਈਮ ਡਾਈਵੋਰਸ ਆ ਬੇਟੀ ਇਹ। ਪੜ੍ਹਿਆ ਲਿਖਿਆ ਲੜਕਾ ਇਟਲੀ ਤੋਂ ਹੋਵੇ, ਪੀ ਆਰ ਹੋਵੇ, ਸੋਹਣਾ ਸੁਨੱਖਾ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ। ਲੜਕੀ ਵੱਲੋਂ ਪੂਰੀ ਰਿਸਪੈਕਟ ਮਿਲੇਗੀ। ਸੀਰੀਅਸ ਪਰਸਨ ਕੰਟੈਕਟ ਕਰਨ, ਸਿਰਫ ਸਿਰਫ ਸੀਰੀਅਸ ਪਰਸਨ ਹੀ ਕੰਟੈਕਟ ਕਰਨ। ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਲੁਧਿਆਣਾ, ਰੋਪੜ ਵਾਲੇ ਹੀ ਸੰਪਰਕ ਕਰਨ। ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਇਟਲੀ ਤੋਂ, ਜੱਟ ਸਿੱਖ ਲੜਕਾ, ਲੁਧਿਆਣਾ ਏਰੀਆ, ਸਿਟੀਜ਼ਨ ਇਟਲੀ, ਉੱਨੀ ਸੌ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਇਟਲੀ ਵਿਖੇ ਹੋਟਲ ਟੌਪ ਜੌਬ ਕਰਦੇ ਨੇ, ਡਾਈਵੋਰਸੀ ਨੇ। ਇੱਕ ਇਹਨਾਂ ਦੇ ਲੜਕੀ ਆ, ਬੱਚੀ ਆ ਛੋਟੀ ਜੀ ਛੇ ਸਾਲ ਦੀ, ਉਹ ਆਪਣੀ ਇਟਾਲੀਅਨ ਮਾਂ ਦੇ ਨਾਲ ਰਹਿੰਦੀ ਆ। ਇੱਕ ਹਾਊਸ ਇਹਨਾਂ ਕੋਲੇ ਮੋਰਿੰਡੇ ਆ ਤੇ ਇੱਕ ਇਟਲੀ ਵਿੱਚ ਆ। ਸਾਰਾ ਪਰਿਵਾਰ ਇਟਲੀ ਵਿਕ ਇਟਲੀ ਵਿਖੇ ਸਿਟੀਜ਼ਨ ਆ। Need educated and beautiful girl from Italy or Punjab, India. ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂ ਐਸ ਏ ਤੋਂ, ਨਾਮ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, ਸੈਂਟਰਲ ਕੈਲੀਫੋਰਨੀਆ, ਜਲੰਧਰ ਬੈਕਗਰਾਉਂਡ, ਬੇਸਿਕਲੀ ਜਲੰਧਰ ਰਹਿ- ਦੇ ਰਹਿਣ ਵਾਲੇ ਨੇ। ਅੱਜ ਕੱਲ੍ਹ ਇਹ ਸੈਂਟਰਲ ਕੈਲੀਫੋਰਨੀਆ ਵਿਖੇ ਰਹਿ ਰਹੇ ਨੇ। ਤੇਈ ਅੱਠ ਉਨਾਨਵੇਂ ਡੇਟ ਆਫ ਬਰਥ, ਛੇ ਫੁੱਟ ਤਿੰਨ ਇੰਚ ਕੱਦ ਆ ਲੜਕੇ ਦਾ। ਵੈਲ ਐਜ ਵੈਲ ਕੁਆਲੀਫਾਈਡ ਨੇ। ਡਬਲ ਡਿਗਰੀ ਇਹਨਾਂ ਦੀ ਕੀਤੀ ਹੋਈ ਆ ਪੋਲੀਟੀਕਲ ਤੇ ਹਿਸਟਰੀ ਦੇ ਵਿੱਚ। ਅੱਜ ਕੱਲ੍ਹ ਇਹ I T, information technology the study ਕਰ ਰਹੇ ਨੇ। ਇਹਨਾਂ ਦੀ ਇੱਛਾ ਕੀ ਆ? ਲੜਕੀ ਦਾ ਕੱਦ ਪੰਜ ਫੁੱਟ ਸੱਤ ਇੰਚ ਹੋਵੇ, B S C nursing R N ਹੋਵੇ ਜਾਂ ਫਿਰ M S C I T, M B A, M C A ਵਗੈਰਾ ਹੋਵੇ। ਇਸ ਲੈਵਲ ਦੀ ਲੜਕੀ ਦੀ ਕੁਆਲੀਫਿਕੇਸ਼ਨ ਚਾਹੀਦੀ ਆ। ਕੈਲੀਫੋਰਨੀਆ ਯੂ ਐਸ ਨੂੰ ਪਹਿਲ ਦਿੱਤੀ ਜਾਵੇਗੀ। ਜੇਕਰ ਲੜਕੀ ਯੂਕੇ, ਆਸਟ੍ਰੇਲੀਆ, ਕੈਨੇਡਾ ਤੋਂ ਯੂ ਐਸ ਏ ਮੂਵ ਹੋਣਾ ਚਾਹੁੰਦੀ ਹੋਵੇ, ਭਾਵੇਂ ਕਿਸੇ ਵੀ ਸਟੇਟਸ 'ਤੇ ਹੋਵੇ, ਇੱਥੋਂ ਤੱਕ ਭਾਵੇਂ ਵਿਜ਼ਟਰ ਵੀਜ਼ੇ 'ਤੇ ਵੀ ਹੋਵੇ, ਉਹ ਵੀ ਰਿਸ਼ਤਾ ਵਿਚਾਰਨਯੋਗ ਹੋਵੇਗਾ। ਸਕਰੀਨ 'ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਸੁਨਿਆਰ ਸਿੱਖ ਲੜਕਾ, ਲਖਨਊ ਯੂਪੀ ਤੋਂ, ਉੱਨੀ ਸੌ ਅਠਾਸੀ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ ਆ ਬੇਟੇ ਦਾ, ਗ੍ਰੈਜੂਏਟ ਕੀਤੀ ਹੋਈ ਇਹਨਾਂ ਦੀ। ਟੈਕਨੀਕਲ ਵਰਕ ਕਰਦੇ ਨੇ ਕਿਸੇ ਪ੍ਰਾਈਵੇਟ ਕੰਪਨੀ ਵਿੱਚ ਲਖਨਊ ਵਿਖੇ। ਪੈਂਤੀ ਹਜ਼ਾਰ ਰੁਪਏ ਇਹਨਾਂ ਦੀ ਪਰ ਮੰਥ ਇਨਕਮ ਆ। ਫਾਦਰ ਸਾਹਿਬ ਇਹਨਾਂ ਦੇ ਰੇਲਵੇ ਤੋਂ ਰਿਟਾਇਰ ਨੇ, ਦੋ ਭਰਾ ਨੇ। Need beautiful and educated girl, ਇਹਨਾਂ ਦੀ ਇੱਛਾ ਪੜ੍ਹੀ ਲਿਖੀ ਤੇ ਸੁੰਦਰ ਲੜਕੀ ਹੋਵੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਲਵੀ ਅਰੋੜਾ ਗਰਲ। ਇਹ ਲੜਕੀ ਬੇਸਿਕਲੀ ਜਲੰਧਰ ਨੂੰ ਬਿਲੋਂਗ ਕਰਦੇ ਨੇ, ਸਿਟੀਜ਼ਨ, ਕੈਨੇਡਾ ਮੌਂਟਰੀਅਲ ਵਿਖੇ ਇਹ ਰਹਿ ਰਹੇ ਨੇ। ਲਵੀ ਅਰੋੜਾ ਗਰਲ, ਬਾਈ ਅੱਠ ਉਨਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਬੇਟੀ ਦਾ, ਐਮ ਸੀ ਏ ਮੋਹਾਲੀ ਤੋਂ ਕੀਤੀ ਹੋਈ ਆ, ਐਮ ਬੀ ਏ ਯੂਕੇ ਤੋਂ ਕੀਤੀ ਹੋਈ ਆ। ਇਹ ਕਹਿੰਦੇ ਵੀ ਲੜਕੀ ਹੈਗੀ ਆ ਡਿਵੋਰਸੀ, ਪਰੰਤੂ ਪੇਪਰ ਮੈਰਿਜ ਹੀ ਹੋਈ ਸੀ ਇਹਨਾਂ ਦੀ, ਵੈਸੇ ਮੈਰਿਜ ਨਹੀਂ ਹੋਈ ਜਿਸ ਤਰ੍ਹਾਂ ਇਹ ਦੱਸਦੇ ਨੇ। ਫਾਦਰ ਸਾਹਿਬ ਇਹਨਾਂ ਦੇ ਐਕਸਪਾਇਰ ਹੋ ਚੁੱਕੇ ਨੇ। ਇਹਨਾਂ ਦੀ ਇੱਛਾ ਕੀ ਆ? Need boy from U S A, Canada, only for Montreal, has own house, age thirty three to thirty six, height six feet, pure Vaishno, non drinker, belong to Hindu or Jat family, prefer to Jalandhar, Ludhiana.
ਲੜਕਾ ਪੜ੍ਹਿਆ ਲਿਖਿਆ ਹੋਵੇ, ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ, ਮੌਂਟਰੀਅਲ ਵਿਖੇ ਰਹਿਣਾ ਚਾਹੁੰਦਾ ਹੋਵੇ, ਤੇਤੀ ਤੋਂ ਛੱਤੀ ਸਾਲ ਉਹਨਾਂ ਦੀ ਉਮਰ ਹੋਵੇ, ਛੇ ਫੁੱਟ ਉਹਨਾਂ ਦਾ ਕੱਦ ਹੋਵੇ, ਵੈਸ਼ਨੂੰ ਹੋਵੇ, ਵਧੀਆ ਹਿੰਦੂ ਪਰਿਵਾਰ ਜਾਂ ਜੱਟ ਸਿੱਖ ਫੈਮਿਲੀ ਨਾਲ ਸੰਬੰਧ ਰੱਖਦਾ ਹੋਵੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਚਹਿਲ ਗੋਤ, ਮਲੇਰਕੋਟਲਾ, ਸਤਾਈ ਸਾਲ ਇਹਨਾਂ ਦੀ ਉਮਰ ਆ, ਸੱਤ ਇੱਕ ਅਠਾਨਵੇਂ ਦਾ ਬਰਥ ਆ, ਛੇ ਫੁੱਟ ਇਹਨਾਂ ਦਾ ਕੱਦ ਆ, ਬੀ ਏ ਕੁਆਲੀਫਿਕੇਸ਼ਨ ਆ। ਭੈਣ ਇਹਨਾਂ ਦੀ ਪੀ ਆਰ ਆ ਕੈਨੇਡਾ। ਵੀਹ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਮਲੇਰਕੋਟਲੇ ਇਲਾਕੇ 'ਚ ਵੀਹ ਕਿੱਲੇ ਹੋਣਾ ਕਾਫੀ ਮਾਇਨੇ ਰੱਖਦੀ ਆ ਜੀ। ਵੀਹ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਲੜਕੀ ਪੜ੍ਹੀ ਲਿਖੀ ਤੇ ਸੋਹਣੀ ਹੋਵੇ, ਪੰਜਾਬ ਤੋਂ ਹੋਵੇ ਜਾਂ ਫਿਰ ਸਿਰਫ ਆਸਟ੍ਰੇਲੀਆ ਤੋਂ ਹੋਵੇ, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸ਼ਪ ਰਾਜਪੂਤ ਲੜਕੀ, ਚੰਡੀਗੜ੍ਹ ਸਰਵਿਸ ਕਰਦੀ ਆ ਇਹ ਬੈਠੇ ਇਹ ਇਹ ਲੜਕੀ ਚੰਡੀਗੜ੍ਹ ਸਰਵਿਸ ਕਰਦੀ ਆ। ਨਾਮ ਕੌਰ, ਕਾਸ਼ਪ ਰਾਜਪੂਤ ਮਹਿਰਾ ਲੜਕੀ, ਸਿੱਖ ਲੜਕੀ ਆ ਇਹ। ਸੱਤ ਇਕਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਚਾਰ ਇੰਚ ਕੱਦ ਆ, ਐਮ ਐਸ ਸੀ I T ਇਹਨਾਂ ਦੀ ਕੁਆਲੀਫਿਕੇਸ਼ਨ ਆ, ਚੰਡੀਗੜ੍ਹ ਪੁਲਿਸ ਦੇ ਵਿੱਚ ਸਰਵਿਸ ਕਰਦੇ ਨੇ। ਪਿਤਾ ਜੀ ਦਾ ਆਪਣਾ ਕਾਰੋਬਾਰ ਇਹਨਾਂ ਦਾ, ਦੋ ਵੱਡੇ ਭਰਾ, ਇੱਕ ਵੱਡੀ ਭੈਣ ਇਹਨਾਂ ਦੇ। Looking for suitable match from Kashyap Rajput Mehra family near Tri City, government job, good business, own house in Tri City, well educated, ਇਹਨਾਂ ਦੀ ਇੱਛਾ ਜੀ। ਚੰਡੀਗੜ੍ਹ ਵਿਖੇ ਲੜਕੀ ਪੰਜਾ ਚੰਡੀਗੜ੍ਹ ਪੁਲਿਸ ਦੇ ਵਿੱਚ ਸਰਵਿਸ ਕਰਦੀ ਆ। ਇਹਨਾਂ ਦੀ ਇੱਛਾ ਵੀ ਲੜਕਾ ਰਾਜਪੂਤ ਮਹਿਰਾ ਫੈਮਿਲੀ ਤੋਂ ਹੋਵੇ, ਤਿੰਨੇ ਸ਼ਹਿਰਾਂ ਦੇ ਵਿੱਚ ਰਹਿਣ ਵਾਲਾ ਹੋਵੇ, ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਇਹਨਾਂ ਸ਼ਹਿਰਾਂ ਨੂੰ ਬਿਲੋਂਗ ਕਰਦਾ ਹੋਵੇ ਅਤੇ ਆਪਣਾ ਉਹਨਾਂ ਦਾ ਘਰ ਹੋਵੇ, ਵੈਲ ਐਜੂਕੇਟਡ ਹੋਵੇ, ਵਧੀਆ ਕਾਰੋਬਾਰ ਹੋਵੇ ਜਾਂ ਫਿਰ ਗੌਰਮੈਂਟ ਸਰਵਿਸ ਕਰਦਾ ਹੋਵੇ। ਇਹਨਾਂ ਦਾ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕਾ ਗਰੀਸ ਤੋਂ, ਨਾਮ ਸਿੰਘ, ਜੱਟ ਸਿੱਖ ਲੜਕਾ, ਸੇਖੋਂ ਗੋਤ, ਖਮਾਣੋ, ਫਤਿਹਗੜ੍ਹ ਸਾਹਿਬ, ਉੱਨੀ ਸੌ ਨੱਬੇ ਡੇਟ ਆਫ ਬਰਥ, ਪੰਜ ਫੁੱਟ ਸੱਤ ਇੰਚ ਕੱਦ, ਬੀ ਏ ਕੀਤੀ ਹੋਈ ਆ, ਪ੍ਰਾਪਰਟੀ ਚਾਰ ਏਕੜ ਆ। ਇਹ ਗਰੀਸ ਵਿੱਚ ਕੰਮ ਕਰਦੇ ਨੇ ਜੀ, ਗਰੀਸ ਦੇ ਪੀ ਆਰ ਨੇ। Need veg well need beautiful girl, ਸੁੰਦਰ ਲੜਕੀ ਦੀ ਜ਼ਰੂਰਤ ਆ, ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ ਜੱਟ ਸਿੱਖ ਲੜਕਾ, ਵਿਰਕ ਗੋਤ, ਬੁਢਲਾਡਾ, ਜ਼ਿਲ੍ਹਾ ਮਾਨਸਾ, ਚੌਦਾਂ ਚਾਰ ਚੁਰਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ ਬੇਟੇ ਦਾ, ਦਸ ਪਲੱਸ ਟੂ ਕੀਤੀ ਹੋਈ ਆ। ਦੋ ਭੈਣਾਂ ਨੇ, ਉਹ ਵਿਆਹੀਆਂ ਹੋਈਆਂ ਨੇ। ਸਾਢੇ ਪੰਜ ਏਕੜ ਪ੍ਰਾਪਰਟੀ ਆ। ਖੇਤੀਬਾੜੀ ਦੇ ਨਾਲ ਇਹ ਡੈਰੀ ਫਾਰਮਿੰਗ ਦਾ ਧੰਦਾ ਵੀ ਨਾਲ ਕਰਦੇ ਨੇ। Need very beautiful house girl, ਘਰੇਲੂ ਲੜਕੀ ਦੀ ਜ਼ਰੂਰਤ ਆ। ਲੋੜਵੰਦ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਰੰਧਾਵਾ ਗੋਤ, ਫਾਜ਼ਿਲਕਾ ਤੋਂ, ਅਠਾਰਾਂ ਦਸ ਛਿਆਨਵੇਂ ਡੇਟ ਆਫ ਬਰਥ ਆ। ਬੀਟੈਕ ਇਲੈਕਟ੍ਰੋਨਿਕਸ ਇਹਨਾਂ ਦੀ ਕੀਤੀ ਹੋਈ ਆ। ਬਤੌਰ ਕਮਿਊਨੀਕੇਸ਼ਨ ਇੰਜੀਨੀਅਰ ਨੋਇਡਾ ਵਿਖੇ ਇਹ ਜੌਬ ਕਰਦੇ ਨੇ। ਪੌਣੇ ਸੱਤ ਲੱਖ ਪਰ ਈਅਰ ਇਹਨਾਂ ਦੀ ਪੈਕੇਜ ਆ ਅਤੇ ਛੇ ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਅੱਜ ਕੱਲ੍ਹ ਇਹ ਔਨਲਾਈਨ ਘਰ ਤੋਂ ਬਹਿ ਕੇ ਹੀ ਕੰਮ ਕਰਦੇ ਨੇ। ਫਾਦਰ ਸਾਹਿਬ ਇਹਨਾਂ ਦੇ ਪੰਚਾਇਤ ਸੈਕਟਰੀ ਨੇ। ਛੇ ਕਿੱਲੇ ਪ੍ਰਾਪਰਟੀ ਆ। ਲੜਕੀ ਬੈਂਕ ਵਿੱਚ ਜੌਬ ਕਰਦੀ ਹੋਵੇ, ਲੈਕਚਰਰ ਹੋਵੇ ਜਾਂ ਬੀਟੈਕ ਕੀਤੀ ਹੋਵੇ, ਵਧੀਆ ਕੁਆਲੀਫਿਕੇਸ਼ਨ ਹੋਵੇ, ਜੌਬ ਜੌਬ ਕਰਨ ਦੇ ਕਾਬਲ ਹੋਵੇ, ਇਹਨਾਂ ਦੀ ਇੱਛਾ। ਸਕਰੀਨ 'ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਜੱਟ ਸਿੱਖ ਭੁੱਲਰ ਲੜਕੀ, ਕੈਨੇਡਾ ਤੋਂ, ਜਲ ਬੇਸਿਕਲੀ ਜਲੰਧਰ ਨੂੰ ਬਿਲੋਂਗ ਕਰਦੇ ਨੇ। ਕੈਨੇਡਾ ਜੌਬ ਕਰਦੀ ਹੈ ਲੜਕੀ, ਰਹਿੰਦੀ ਹੈ ਕੈਨੇਡਾ। ਗਿਆਰਾਂ ਤਰਾਨਵੇਂ ਡੇਟ ਆਫ ਬਰਥ ਆ, ਪੰਜ ਫੁੱਟ ਕੱਦ ਆ ਬੇਟੀ ਦਾ। ਐਮ ਐਸ ਸੀ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। Looking for groom well educated in Canada. Jatt Sikh, well educated, doing professional job, own business, non alcoholic. ਲੜਕਾ ਕੈਨੇਡਾ ਤੋਂ ਹੋਵੇ, ਵਧੀਆ ਕਾਰੋਬਾਰ ਹੋਵੇ, ਵੈਲ ਸੈਟਲਡ ਹੋਵੇ ਅਤੇ ਵੈਸ਼ਨੂੰ ਹੋਵੇ, ਇਹ ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਹਿੰਦੂ ਲੜਕਾ, ਹੁਸ਼ਿਆਰਪੁਰ ਤੋਂ, ਉਨੱਤੀ ਸੱਤ ਉਨਾਨਵੇਂ ਡੇਟ ਆਫ ਬਰਥ। ਇਹ ਕਾਕਾ ਜੀ ਪੁਰਤਗਾਲ ਵੈਲ ਸੈਟਲਡ ਨੇ। ਫਾਦਰ ਸਾਹਿਬ ਇਹਨਾਂ ਦੇ ਕੰਟਰੈਕਟਰ ਨੇ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਲੜਕੀ ਵੀ ਪੁਰਤਗਾਲ ਲੈ ਕੇ ਜਾਣੀ ਆ, ਇਹ ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ 'ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਮਜ਼੍ਹਬੀ ਸਿੱਖ ਲੜਕਾ, ਮੁਕਤਸਰ ਸਾਹਿਬ ਤੋਂ, ਪੈਂਤੀ ਸਾਲ ਉਮਰ ਆ, ਪੰਜ ਫੁੱਟ ਗਿਆਰਾਂ ਇੰਚ ਕੱਦ ਆ ਬੇਟੇ ਦਾ। ਐਮਐਸਸੀ ਨਰਸਿੰਗ ਇਹਨਾਂ ਦੀ ਕੀਤੀ ਹੋਈ ਆ, hospital and lecturer in college ਇਹਨਾਂ ਦਾ ਐਕਸਪੀਰੀਅੰਸ ਆ। ਹਸਪਤਾਲ ਦੇ ਵਿੱਚ ਵੀ ਕੰਮ ਕਰਦੇ ਰਹੇ ਨੇ ਤੇ ਲੈਕਚਰਰ ਦੇ ਤੌਰ ਤੇ ਵੀ ਕੰਮ ਕਰਦੇ ਨੇ। ਸੈਲਫ ਬਿਜ਼ਨਸ ਆ। ਸਿਟੀ ਪ੍ਰਾਪਰਟੀ ਇਹਨਾਂ ਕੋਲੇ ਕਾਫੀ। ਪੇਰੈਂਟਸ ਇਹਨਾਂ ਦੇ ਗਵਰਨਮੈਂਟ ਜੌਬ ਤੋਂ ਰਿਟਾਇਰ ਨੇ। ਇਹਨਾਂ ਦੀ ਪ੍ਰੈਫਰੈਂਸ ਕੀ ਆ ਜੀ? N R I or equal educated girl, no caste bar। ਲੜਕੀ ਵਿਦੇਸ਼ ਤੋਂ ਹੋਵੇ ਜਾਂ ਫਿਰ ਬਰਾਬਰ ਦੀ ਲੜਕੇ ਦੀ ਕੁਆਲੀਫਿਕੇਸ਼ਨ ਰੱਖਦੀ ਹੋਵੇ। ਲੜਕਾ ਬੀਐਸਸੀ ਨਰਸਿੰਗ, ਐਮਐਸਸੀ ਨਰਸਿੰਗ ਆ, ਸੌਰੀ, ਐਮਐਸਸੀ ਨਰਸਿੰਗ ਆ। ਜਾਤੀ ਬੰਧਨ ਕੋਈ ਨਹੀਂ। ਤੇ ਇਹਨਾਂ ਦਾ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਕੈਨੇਡੀਅਨ ਸਿਟੀਜ਼ਨ, ਗਰੇਵਾਲ ਗੋਤ, ਲੁਧਿਆਣੇ ਤੋਂ, ਸਰੀ ਬ੍ਰਿਟਿਸ਼ ਕੋਲੰਬੀਆ ਵਿਖੇ ਇਹ ਰਹਿ ਰਹੇ ਨੇ। ਪੈਂਤੀ ਸਾਲ ਉਮਰ ਆ ਬੇਟੀ ਦੀ, ਪੰਜ ਫੁੱਟ ਪੰਜ ਇੰਚ ਕੱਦ ਆ। ਮਾਸਟਰ ਡਿਗਰੀ ਇਹਨਾਂ ਕੋਲੇ, ਰਜਿਸਟਰਡ ਨਰਸ ਦੇ ਤੌਰ ਤੇ ਇਹ ਕੰਮ ਕਰਦੇ ਨੇ। Need citizen, P R, work permit boy from Canada। ਪੰਜ ਤੋਂ ਦਸ ਏਕੜ ਇਹਨਾਂ ਕੋਲੇ ਪ੍ਰਾਪਰਟੀ ਵਗੈਰਾ ਹੋਵੇ ਪੰਜਾਬ ਦੇ ਵਿੱਚ। ਵਿਜ਼ਟਰ ਵੀਜ਼ਾ ਵਾਲਾ ਲੜਕਾ ਵੀ ਕੰਸੀਡਰੇਬਲ ਹੋਵੇਗਾ ਜੇਕਰ ਉਹ ਵਧੀਆ ਵੈਲ ਐਜੂਕੇਟਡ ਆ। ਇੰਡੀਆ ਵਿੱਚ ਰਹਿੰਦਾ ਵੈਲ ਐਜੂਕੇਟਡ ਅਤੇ ਵਧੀਆ ਕਾਰੋਬਾਰੀ ਲੜਕਾ, ਲੜਕੇ ਦਾ ਰਿਸ਼ਤਾ ਵੀ ਵਿਚਾਰਨ ਹੋ ਯੋਗ ਹੋਵੇਗਾ। ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ। ਇਹਨਾਂ ਦੀਆਂ ਤਿੰਨ ਇੱਛਾ ਨੇ ਜੀ। ਲੜਕਾ ਕੈਨੇਡਾ ਤੋਂ ਸਿਟੀਜ਼ਨ, ਪੀਆਰ ਜਾਂ ਵਰਕ ਪਰਮਿਟ ਤੇ ਹੋਵੇ। ਜੇਕਰ ਵਿਜ਼ਟਰ ਵੀਜ਼ੇ ਤੇ ਵੀ ਗਿਆ ਹੋਇਆ ਤਾਂ ਵੀ ਰਿਸ਼ਤਾ ਚੰਗਾ, ਤਾਂ ਵੀ ਉਸ ਤੇ ਇਹ ਗੌਰ ਫਰਮਾਉਣਗੇ। ਤੇ ਜਾਂ ਫਿਰ ਲੜਕਾ ਇੰਡੀਆ ਵਿੱਚ ਰਹਿੰਦਾ ਹੋਵੇ, ਵੈਲ ਕੁਆਲੀਫਾਈਡ ਹੋਵੇ, ਵਧੀਆ ਕਾਰੋਬਾਰ ਹੋਵੇ, ਵਧੀਆ ਜ਼ਮੀਨ ਜਾਇਦਾਦ ਹੋਵੇ, ਉਸ ਤੇ ਵੀ ਇਹ ਵਿਚਾਰ ਕਰ ਸਕਦੇ ਨੇ। ਇਸ ਤਰ੍ਹਾਂ ਦੇ ਰਿਸ਼ਤੇ ਵਾਲੇ ਸਾਰੇ ਨਾਲ ਵੀਰ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਪੰਜੌਰ ਪੰਚਕੂਲਾ ਹਰਿਆਣੇ ਤੋਂ, ਪੰਜ ਫੁੱਟ ਸੱਤ ਇੰਚ ਕੱਦ ਆ ਜੀ, ਪੰਜ ਦਸ ਛਿਆਸੀ ਡੇਟ ਆਫ ਬਰਥ ਆ। ਡਾਈਵੋਰਸੀ ਆ ਲੜਕਾ ਇਹ। ਬੀਟੈਕ ਇਹਨਾਂ ਦੀ ਕੁਆਲੀਫਿਕੇਸ਼ਨ ਆ, BTech I T from P A U।
Advance diploma in business, New Zealand। ਛੋਟਾ ਭਰਾ ਇਹਨਾਂ ਦਾ Canada। Father retire from government job। ਪੰਜ ਏਕੜ ਇੱਕ ਨਾਮ ਪ੍ਰਾਪਰਟੀ ਆ। ਇਹ ਪੰਚਕੂਲਾ ਵਿਖੇ ਪ੍ਰਾਈਵੇਟ ਜੌਬ ਕਰਦੇ ਨੇ। Need educated and beautiful girl, unmarried or divorcee, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਕੈਨੇਡਾ ਤੋਂ। ਨਾਮ ਕੌਰ, ਮਜ਼੍ਹਬੀ ਸਿੱਖ ਲੜਕੀ, Canada citizen, Amritsar Sahib area, ਇੱਕੀ ਛੇ ਇਕਾਨਵੇਂ ਡੇਟ ਆਫ ਬਰਥ, ਪੰਜ ਫੁੱਟ ਪੰਜ ਇੰਚ ਕੱਦ ਆ ਬੇਟੀ ਦਾ। ਬੀ ਕਾਮ ਇਹਨਾਂ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਕੀਤੀ ਹੋਈ ਹੈ ਜੀ। ਬਿਜ਼ਨਸ ਐਂਡ ਮਾਰਕੀਟਿੰਗ ਕੁਆਲੀਫਿਕੇਸ਼ਨ ਨੇ ਕੈਨੇਡਾ ਤੋਂ ਗੇਨ ਕੀਤੀ ਆ। ਫਾਦਰ ਸਾਹਿਬ ਇਹਨਾਂ ਦੇ ਰਿਟਾਇਰ ਨੇ, ਬਤੌਰ ਰੈਵਨਿਊ ਆਫੀਸਰ ਕੰਮ ਕਰਦੇ ਸੀ, ਹੁਣ ਰਿਟਾਇਰ ਨੇ। ਮਾਤਾ ਪਿਤਾ ਦਾ ਇਹਨਾਂ ਦਾ ਸੁਪਰ ਵੀਜ਼ਾ ਲੱਗਿਆ ਹੋਇਆ। ਭੈਣ ਇਹ ਬੀਬੀ ਦੀ ਇੱਕ ਆਸਟ੍ਰੇਲੀਆ ਸਿਟੀਜ਼ਨ ਹੈ, ਇੱਕ ਭਰਾ ਕੈਨੇਡਾ ਸਿਟੀਜ਼ਨ ਆ, ਇੱਕ ਭਰਾ ਇੰਡੀਆ ਦੇ ਵਿੱਚ ਬਤੌਰ ਲਾਇਰ, ਵਕੀਲ ਦੇ ਤੌਰ ਤੇ ਕੰਮ ਕਰਦੇ ਨੇ। Looking for suitable match from Canada, but from India well educated also be acceptable, ਇਹ ਇਹਨਾਂ ਦੀ ਇੱਛਾ ਜੀ। ਅਗਲਾ ਰਿਸ਼ਤਾ ਨੋਟ ਕਰੋ। ਜੱਟ ਸਿੱਖ ਲੜਕਾ, ਗੁਰਸਿੱਖ, ਤਰਨਤਾਰਨ ਸਾਹਿਬ, ਪੀਆਰ ਆਸਟ੍ਰੇਲੀਆ, ਪੰਜ ਫੁੱਟ ਅੱਠ ਇੰਚ ਕੱਦ, ਬੀ ਟੈਕ ਐਂਡ ਐਮ ਟੈਕ ਇਹਨਾਂ ਦੀ ਕੁਆਲੀਫਿਕੇਸ਼ਨ ਆ ਕੰਪਿਊਟਰ ਇੰਜੀਨੀਅਰਿੰਗ ਦੇ ਵਿੱਚ। Looking for B S c nursing, B Tech degree holder girl, ਇਹ ਇਹਨਾਂ ਦੀ ਇੱਛਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜੱਟ ਸਿੱਖ ਲੜਕਾ, ਗਰੇਵਾਲ ਗੋਤ, ਸਤਾਰਾਂ ਦਸ ਉਨਾਨਵੇਂ ਡੇਟ ਆਫ ਬਰਥ, ਛੇ ਫੁੱਟ ਕੱਦ ਆ, ਲੁਧਿਆਣਾ ਏਰੀਆ ਜੀ। ਡਿਪਲੋਮਾ ਇਨ ਹੋਟਲ ਮੈਨੇਜਮੈਂਟ ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਸਟ੍ਰੇਲੀਆ ਦੇ ਵਿੱਚ ਇਹ ਜੌਬ ਕਰਦੇ ਨੇ। Need educated and beautiful girl, ਇਹਨਾਂ ਦੀ ਇੱਛਾ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਰਵੀ ਰਠੌਰ ਲੜਕਾ, ਖਰੜ ਮੋਹਾਲੀ ਤੋਂ, ਇੱਕੀ ਗਿਆਰਾਂ ਚੁਰਾਨਵੇਂ ਡੇਟ ਆਫ ਬਰਥ ਆ, ਦਸ ਪਲੱਸ ਟੂ ਇਹਨਾਂ ਦੀ ਕੁਆਲੀਫਿਕੇਸ਼ਨ ਆ, ਪ੍ਰਾਈਵੇਟ ਜੌਬ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਇਹਨਾਂ ਦਾ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਰਾਜਪੂਤ ਸਿੱਖ ਲੜਕਾ, ਲੁਬਾਣਾ ਕਪੂਰਥਲਾ ਤੋਂ, ਉਨੱਤੀ ਸਾਲ ਉਮਰ ਆ, ਤਲਾਕਸ਼ੁਦਾ, ਮੈਟ੍ਰਿਕ ਕੀਤੀ ਹੋਈ ਆ, ਕੋਈ ਬੱਚਾ ਨਹੀਂ ਇਹਨਾਂ ਕੋਲੇ। ਗੁਰੂ ਘਰ ਵਿਖੇ ਇਹ ਲਾਂਗਰੀ ਦਾ ਤੌਰ ਤੇ ਕੰਮ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਅਗਲਾ ਰਿਸ਼ਤਾ ਨੋਟ ਕਰੋ ਜੀ। ਹਿੰਦੂ ਅਰੋੜਾ ਲੜਕਾ, ਮੋਗਾ ਏਰੀਆ, ਉੱਨੀ ਸੌ ਸਤਾਨਵੇਂ ਡੇਟ ਆਫ ਬਰਥ ਆ, ਨੌਂ ਵੱਜ ਕੇ ਦਸ ਮਿੰਟ ਤੇ ਸਵੇਰ ਦਾ ਬਰਥ ਆ ਲੜਕੇ ਦਾ। ਆਪਣੀ ਦੁਕਾਨ ਆ, ਆਪਣਾ ਘਰ ਆ, ਗੁੱਡ ਪ੍ਰਾਪਰਟੀ, ਗੁੱਡ ਇਨਕਮ ਇਹਨਾਂ ਦੀ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਕੋਈ ਬੋਲਦਿਆਂ ਤੋਂ ਵੇਰਵਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।